ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਉਹੀ ਚੱਲਦਾ, ਗੁਰਬਾਣੀ ਸ਼ਬਦਕੋਸ਼ ਵਿੱਚੋਂ ਕੁਝ ਸ਼ਬਦ। ਅੱਜ ਵੀ ਆਪਾਂ ਕੁਝ ਸ਼ਬਦ ਲਏ ਨੇ, ਸ਼ਬਦਕੋਸ਼ ਦੇ ਵਿੱਚੋਂ ਕੁਝ ਸ਼ਬਦ ਲਏ ਆ, ਉਹਨਾਂ ਨੂੰ ਇਹਨਾਂ ਗੁਰਬਾਣੀ ਦੀਆਂ ਤੁਕਾਂ ਦੇ ਰਾਹੀਂ, ਗੁਰਬਾਣੀ ਦੀਆਂ ਪੰਕਤੀਆਂ ਦੇ ਰਾਹੀਂ ਇਹਨਾਂ ਨੂੰ ਵਿਚਾਰਨ ਦਾ ਆਪਾਂ ਯਤਨ ਕਰਦੇ ਹਾਂ। ਸੋ ਸਾਧ ਸੰਗਤ ਜੀਓ, ਇਹ ਪਹਿਲਾਂ ਜਿਹੜਾ ਲਫ਼ਜ਼ ਲਿਆ ਇਆਹੂ, ਇਹਦਾ ਹੈ ਇਸ ਤਰ੍ਹਾਂ, ਇਵੇਂ ਹੀ, ਇਆਹੂ। ਇਆਹੂ ਜੁਗਤ ਬਿਆਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਸਾਧ ਸੰਗਤ, ਇਸੇ ਤਰੀਕੇ ਨਾਲ ਕਈ ਜਨਮ ਗੁਜ਼ਰ ਗਏ। ਇਆਹੂ ਜੁਗਤ, ਇਸੇ ਜੁਗਤ ਨਾਲ, ਇਸੇ ਤਰੀਕੇ ਨਾਲ ਬਿਆਨੇ ਗੁਜ਼ਰ ਗਏ, ਬੀਤ ਗਏ। ਕਈ ਜਨਮ, ਕਈ ਜਨਮ ਬੀਤ ਗਏ। ਕਈ ਜਿਹੜੇ ਹੈ ਜਨਮ ਉਹ ਬੀਤ ਗਏ। ਨਾਨਕ ਰਾਖ ਲਿਓ ਆਪਨ ਕਰ ਕਰਮ। ਹੇ ਨਾਨਕ, ਨਾਨਕ ਜੋ ਹੈ ਇਹ ਕੀ ਹੈ? ਸੰਬੋਧਨ ਹੈ। ਇਹਨੂੰ ਕੋਈ ਔਂਕੜ ਨਹੀਂ ਲੱਗਿਆ, ਕੋਈ ਮਾਤਰਾ ਨਹੀਂ ਲੱਗੀ। ਇਹ ਨਾਨਕ ਜਿਹੜਾ ਹੈ ਇਹ ਸੰਬੋਧਨ ਹੈ, ਇੱਥੇ ਸੰਬੋਧਨ ਆ ਗਿਆ, ਹੇ ਨਾਨਕ, ਇਸ ਜੀਵ ਲਈ ਪ੍ਰਭੂ ਚਰਨਾਂ ਤੇ ਅਰਦਾਸ ਕਰਕੇ ਉਹ ਆਪਣੀ ਮਿਹਰ ਕਰਕੇ ਜੀਵ ਨੂੰ ਬਚਾ ਲਵੇ। ਹੇ ਨਾਨਕ, ਨਾਨਕ ਰਾਖ ਲਿਓ ਆਪਨ ਕਰ ਕਰਮ, ਵੀ ਤੂੰ ਆਪਣੀ ਕਿਰਪਾ ਕਰਕੇ, ਕਰਮ ਤੋਂ ਭਾਵ ਇੱਥੇ ਕਿਰਪਾ ਹੈ, ਤੂੰ ਆਪਣੀ ਕਿਰਪਾ ਕਰਕੇ ਇਸ ਜੀਵ ਨੂੰ ਬਚਾ ਲੈ। ਕਿਰਪਾ ਕਰਕੇ ਆਪਣੇ ਇਸ ਜੀਵ ਨੂੰ ਬਚਾ ਲੈ। ਅੱਗੇ ਇਸ਼ਟ, ਇਸ਼ਟ ਹੁੰਦਾ ਪਿਆਰਾ, ਪਿਆਰਾ। ਇਸ਼ਟ ਕੀ ਹੁੰਦਾ? ਪਿਆਰਾ। ਇਸ਼ਟ ਮੀਤ, ਇਸ਼ਟ ਮੀਤ ਆਪ ਬਾਪ ਨਾ ਮਾਈ, ਸੋਇਨਾ ਰੂਪਾ ਫੁਨ ਨਹੀਂ ਦਾਮ। ਪਿਆਰਾ ਮਿੱਤਰ, ਪਿਓ, ਮਾਂ, ਇਹਨਾਂ ਵਿੱਚੋਂ ਕੋਈ ਵੀ ਆਪਣਾ ਨਹੀਂ। ਇਹਨਾਂ ਚੋਂ ਕੋਈ ਵੀ ਆਪਣਾ ਨਹੀਂ। ਪਿਆਰਾ ਮਿੱਤਰ, ਇਸ਼ਟ ਮੀਤ, ਪਿਆਰਾ ਮਿੱਤਰ, ਪਿਓ, ਮਾਂ, ਇਹਨਾਂ ਵਿੱਚੋਂ ਕੋਈ ਵੀ ਆਪਣਾ ਨਹੀਂ। ਅਤੇ ਸੋਨਾ ਚਾਂਦੀ ਦੌਲਤ ਆਪਣੇ ਕੰਮ ਨਹੀਂ। ਸੋਇਨਾ ਰੂਪਾ ਫੁਨ ਨਹੀਂ ਦਾਮ। ਅਤੇ ਦਾਮ ਵੀ ਨਹੀਂ ਹੈ, ਦਾਮ ਵੀ ਨਹੀਂ ਕੰਮ ਦਾ, ਇਹ ਕੋਈ ਚੀਜ਼ ਕੰਮ ਦੀ ਨਹੀਂ ਹੈ। ਇਹ ਪਿਆਰਾ ਹੈ, ਇਸ਼ਟ ਪਿਆਰਾ। ਅੱਗੇ ਹੈ ਇਕੱਤ, ਇਕੱਠੀ, ਇਕੱਤ ਇਕੱਠੀ।
ਲੈਂਦਾ ਬਦ ਦੁਆਏ, ਲੈਂਦਾ ਬਦ ਦੁਆਏ ਤੂੰ ਮਾਇਆ ਕਰੇਂ ਇਕੱਤ। ਤੂੰ ਮਾਇਆ ਜਿਹੜੀ ਹੈ ਇਕੱਠੀ ਕਰਦਾ, ਹੇ ਮੂਰਖ, ਤੂੰ ਧੋਖੇ ਫਰੇਬ ਦੇ ਨਾਲ ਮਾਇਆ ਇਕੱਠੀ ਕਰਦਾ, ਜਿਸ ਕਰਕੇ ਲੋਕਾਂ ਦੀਆਂ ਬਦ ਅਸੀਸਾਂ, ਬਦ ਦੁਆਵਾਂ ਜਿਹੜੀਆਂ ਉਹ ਤੂੰ ਲੈਂਦਾ। ਲੈਂਦਾ ਬਦ ਦੁਆਏ, ਲੈਂਦਾ ਬਦ ਦੁਆਏ ਤੂੰ ਮਾਇਆ ਕਰੇਂ ਇਕੱਤ। ਹੇ ਮੂਰਖ, ਤੂੰ ਧੋਖੇ ਫਰੇਬ ਨਾਲ ਮਾਇਆ ਇਕੱਠੀ ਕਰਦਾ ਹੈ, ਜਿਸ ਕਰਕੇ ਲੋਕਾਂ ਦੀਆਂ ਤੂੰ ਬਦ ਦੁਆਵਾਂ, ਬਦ ਅਸੀਸਾਂ ਲੈਂਦਾ ਹੈ। ਅੱਗੇ ਹੈ ਇਕਦੂ, ਇਕਦੂ, ਦੱਦੇ ਨੂੰ ਦੁਲੈਂਕੜੇ, ਇਕਦੂ ਇਹ ਲਫ਼ਜ਼ ਆਉਂਦਾ, ਇਹਦਾ ਮਤਲਬ ਇੱਕ ਤੋਂ। ਨਾਨਕ ਆਖਣ ਸਭ ਕੋ, ਨਾਨਕ ਆਖਣ ਸਭ ਕੋ ਆਖੇ ਇਕਦੂ ਇੱਕ ਸਿਆਣਾ, ਇਕਦੂ ਇੱਕ ਸਿਆਣਾ। ਨਾਨਕ, ਹੇ ਨਾਨਕ, ਹੇ ਨਾਨਕ, ਹਰੇਕ ਜੀਵ ਆਪਣੇ ਆਪ ਨੂੰ ਦੂਜੇ ਨਾਲੋਂ ਸਿਆਣਾ ਸਮਝ ਕੇ, ਦੂਜੇ ਨਾਲੋਂ ਸਿਆਣਾ ਸਮਝ ਕੇ ਉਸ ਪਰਮਾਤਮਾ ਦੀ ਵਡਿਆਈ ਦੱਸਣ ਦਾ ਯਤਨ ਕਰਦਾ ਕਿ ਮੈਂ ਉਹਦੇ ਨਾਲੋਂ ਸਿਆਣਾ, ਮੈਂ ਉਹਦੇ ਨਾਲੋਂ ਸਿਆਣਾ। ਉਹ ਆਪਣੇ ਇੱਕ ਦੂਜੇ ਤੋਂ ਸਿਆਣਾ ਸਮਝ ਕੇ ਉਸ ਮਾਲਕ ਦੀ ਵਡਿਆਈ ਨੂੰ ਡਿਸਕ੍ਰਾਈਬ ਕਰਨ ਦੇ ਵਾਸਤੇ ਦੱਸਣ ਦਾ ਯਤਨ ਕਰਦਾ, ਪਰ ਉਹ ਦੱਸ ਨਹੀਂ ਸਕਦਾ, ਉਹਦੀ ਵਡਿਆਈ ਨਹੀਂ ਬਿਆਨ ਨਹੀਂ ਕਰ ਸਕਦਾ। ਅੱਗੇ ਹੈ ਇਕੀਸ, ਇਕੀਸ, ਇਕੀਸ ਜਿਹੜਾ ਹੈ ਉਹ ਹੈ ਇੱਕ ਪ੍ਰਭੂ। ਇਕੀਸ, ਏਤ ਰਾਹੇ ਪਤ ਪੌੜੀਆਂ ਚੜ੍ਹੀਏ ਹੋਏ ਇਕੀਸ। ਇਕੀਸ ਕੀ ਹੈ? ਇੱਕ ਪ੍ਰਭੂ ਪਰਮਾਤਮਾ। ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ ਜੋ ਪੌੜੀਆਂ ਹਨ, ਉਹਨਾਂ ਉੱਤੇ ਆਪਾ ਭਾਵ ਮਿਟਾ ਕੇ ਚੜ੍ਹ ਸਕੀਦਾ, ਆਪਾ ਭਾਵ ਮਿਟਾ ਕੇ ਚੜ੍ਹ ਸਕੀਦਾ। ਏਤ ਰਹੈ ਪਤ ਪੌੜੀਆਂ ਚੜ੍ਹੀਏ ਹੋਏ ਇਕੀਸ। ਉਹਦੇ ਤੇ ਜਿਹੜਾ ਇਕੀਸ ਹੈ, ਉਸ ਪਰਮਾਤਮਾ ਨੂੰ ਮਿਲਣ ਵਾਸਤੇ ਜਿਹੜੀਆਂ ਪੌੜੀਆਂ ਨੇ, ਉਹਨਾਂ ਦੇ ਉੱਤੇ ਚੜ੍ਹ ਕੇ ਉਹਨੂੰ ਮਿਲ ਸਕੀਦਾ ਹੈ। ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ ਜੋ ਪੌੜੀਆਂ ਹਨ, ਉਹ ਆਪਾ ਭਾਵ ਮਿਟਾ ਕੇ ਚੜ੍ਹ ਸਕੀਦਾ, ਕਿਉਂਕਿ ਜੇ ਇਹਨਾਂ ਪੌੜੀਆਂ ਤੇ ਚੜ੍ਹਨਾ ਹੈ ਤਾਂ ਪਹਿਲਾਂ ਸਾਨੂੰ ਆਪਾ ਭਾਵ ਮਿਟਾਉਣਾ ਪੈਂਦਾ, ਫਿਰ ਜਾ ਕੇ ਇਹ ਉਸ ਇਕੀਸ ਹੋਈਦਾ, ਭਾਵ ਪ੍ਰਭੂ ਨੂੰ ਮਿਲੀਦਾ, ਉਹਦੇ ਨਾਲ ਇੱਕਮਿਕ ਹੋ ਜਾਈਦਾ, ਹੋਏ ਇਕੀਸ। ਅੱਗੇ ਹੈ 21, 21। ਇਸੇ ਦੇ ਵਿੱਚ 21 ਹੈ, ਇੱਕ 21 ਆ ਜਾਂਦਾ, 21। ਇਹ ਚ ਗਜ 9, ਗਜ 10, ਗਜ 21, ਪੁਰੀਆ ਏਕ ਤਨਾਈ, ਪੁਰੀਆ ਏਕ ਤਨਾਈ। ਜਦੋਂ ਜੀਵ ਜਨਮ ਲੈਂਦਾ ਹੈ ਤਾਂ ਪੂਰੀ ਇੱਕ ਤਾਣੀ, ਇੱਕ ਤਾਣੀ, ਆਹ ਤਨਾਈ ਜਿਹੜੀ ਹੈ, ਇੱਕ ਤਾਣੀ ਹੈ, 40 ਗਜ ਦੀ ਤਿਆਰ ਹੋ ਜਾਂਦੀ ਹੈ, ਜਿਹਦੇ ਵਿੱਚ ਕੀ ਹੈ? ਨੌ ਗੋਲਕ ਪਲੱਸ 10 ਇੰਦਰੇ, ਜਿਹੜੇ ਸਾਡੇ ਗਿਆਨ ਇੰਦਰੇ ਆ, 10 ਤੇ ਪਲੱਸ ਪੰਜ ਸੂਖਮ ਤੱਤ ਤੇ ਪੰਜ ਸਥੂਲ ਤੱਤ, ਤੇ ਪਲੱਸ 10 ਪ੍ਰਾਣ ਤੇ ਪਲੱਸ ਮਨ, ਇੱਕ ਮਨ, ਪਲੱਸ ਇੱਕ ਮਨ, ਇਹ 40 ਹੋ ਜਾਂਦੇ। ਇਹਦਾ 40 ਹੋ ਗਈਆਂ। ਅਸ 21 ਦੀਆਂ ਆਪਾਂ ਗਿਣਤੀ ਕਰਕੇ ਤੇ 40 ਇਹ ਪੂਰੀਆਂ ਹੋ ਗਈਆਂ। 40 ਗੋਲਕਾਂ ਜਿਹੜੀਆਂ ਹੈ ਉਹ ਪੂਰੀਆਂ। ਜਦੋਂ ਜੀਵ ਜਨਮ ਲੈਂਦਾ ਤਾਂ ਪੂਰੀ ਇੱਕ ਤਾਣੀ, ਤਾਣੀ ਤੋਂ ਤਨਾਈ, ਆਹ ਤਨਾਈ ਕਹਿੰਦੀ ਤਾਣੀ, ਤਾਣੀ ਜਿਹੜੀ ਆ ਉਹ 40 ਗਜ ਦੀ ਤਿਆਰ ਹੋ ਜਾਂਦੀ ਹੈ, ਜਿਹਦੇ ਵਿੱਚ ਹੁਣ ਨੌ ਗੋਲਕਾਂ, 10 ਇੰਦਰੇ, ਪੰਜ ਸੂਖਮ ਤੱਤ, ਪੰਜ ਸਥੂਲ ਤੱਤ, 10 ਪ੍ਰਾਣ ਤੇ ਇੱਕ ਮਨ, ਇਹ 40 ਹੋ ਜਾਂਦੇ। ਅੱਗੇ ਹੈ ਇਠ। ਇਠ ਹੁੰਦਾ ਪਿਆਰਾ, ਈੜੀ ਨੂੰ ਸਿਹਾਰੀ ਠੱਠਾ ਇਠ। ਇਠ ਇਹ ਕੀ ਹੈ? ਪਿਆਰਾ। ਅੱਗੇ ਹੈ ਗੁਸਾਈ ਮਿਹੱਡਾ, ਗੁਸਾਈ ਮਿਹੱਡਾ, ਮਿਹੱਡਾ ਇਠੜਾ। ਸ੍ਰਿਸ਼ਟੀ ਦਾ ਮਾਲਕ ਮੇਰਾ ਬਹੁਤ ਪਿਆਰਾ ਹੈ। ਇਹ ਗੁਸਾਈ ਜਿਹੜਾ ਹੈ, ਮਿਹੱਡਾ ਮੇਰਾ, ਮਿਹੱਡਾ ਮੇਰਾ ਇਠੜਾ, ਇਠ, ਇਠ ਤੋਂ ਬਣ ਗਿਆ ਇਠੜਾ, ਪਿਆਰਾ। ਸ੍ਰਿਸ਼ਟੀ ਦਾ ਮਾਲਕ ਮੇਰਾ ਬਹੁਤ ਪਿਆਰਾ ਹੈ। ਅੱਗੇ ਹੈ ਮਿੱਤਰ ਨਾ ਇਠ, ਮਿੱਤਰ ਨਾ ਇਠ, ਧਨ ਰੂਪਹੀਨ ਕਿਛ ਸਾਕ ਨ ਸਿੰਨਾ। ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਹੁਣ ਦੇਖੋ, ਕੋਈ ਉਹਦਾ ਪਿਆਰਾ ਮਿੱਤਰ ਨਾ ਹੋਵੇ, ਕੋਈ ਵੀ ਉਹਦਾ ਪਿਆਰਾ ਮਿੱਤਰ ਨਾ ਹੋਵੇ। ਮਿੱਤਰ ਨਾ ਇਠ, ਪਿਆਰਾ, ਇਠ ਪਿਆਰਾ, ਮਿੱਤਰ ਨਾ ਹੋਵੇ, ਨਾ ਹੀ ਧਨ ਹੋਵੇ, ਨਾ ਹੀ ਧਨ ਹੋਵੇ ਤੇ ਨਾ ਹੀ ਉਹਦਾ ਸੋਹਣਾ ਕੋਈ ਸਰੂਪ ਰੂਪ ਹੋਵੇ ਉਸ ਦਾ, ਅਤੇ ਨਾ ਹੀ ਕੋਈ ਸਾਕ ਸੰਬੰਧੀ, ਅਤੇ ਨਾ ਹੀ ਉਹਦਾ ਕੋਈ ਸਾਕ ਸੰਬੰਧੀ ਹੋਵੇ। ਅਜਿਹੇ ਨਿਥਾਵਿਆਂ ਨੂੰ ਸਾਰੀ ਧਰਤੀ ਦਾ ਰਾਜਾ ਸਮਝੋ। ਅਜਿਹੇ ਨਿਥਾਵਿਆਂ ਨੂੰ ਸਾਰੀ ਧਰਤੀ ਦਾ ਰਾਜਾ ਸਮਝੋ। ਪਰ ਅੱਗੇ ਹੈ, ਜੇਕਰ ਉਹਦਾ ਮਨ ਪ੍ਰਭੂ ਦੇ ਨਾਮ ਦੇ ਵਿੱਚ ਭਿੱਜਿਆ ਹੋਇਆ ਹੈ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਆਹ ਭਾਵੇਂ ਉਹਦੇ ਕੋਲ ਹੈ ਨਹੀਂ ਗੇ, ਆਹ ਸਾਰੇ ਦਿੱਤੇ ਨਾ, ਮਿੱਤਰ ਨਾ ਇਠ, ਪਿਆਰਾ ਮਿੱਤਰ ਨਹੀਂ ਹੈ, ਧਨ ਨਹੀਂ ਹੈ, ਰੂਪਹੀਨ ਵੀ ਹੈ, ਉਹ ਰੂਪਹੀਨ ਹੈ ਤੇ ਸਾਕ ਨਾ ਸਿੰਨਾ, ਉਹਦਾ ਕੋਈ ਸਾਕ ਸੰਬੰਧੀ ਵੀ ਕੋਈ ਨਹੀਂ ਹੈ। ਔਰ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ, ਪਰ ਉਹ ਰਾਜਾ ਸ੍ਰਿਸ਼ਟੀ ਜਿਹੜੀ ਹੈ ਨਾ, ਸਾਰੀ ਸ੍ਰਿਸ਼ਟੀ ਦਾ ਉਹ ਰਾਜਾ ਸਮਝੋ ਉਹਨੂੰ, ਸਾਰੀ ਸ੍ਰਿਸ਼ਟੀ ਦਾ ਰਾਜਾ ਉਹਨੂੰ ਸਮਝੋ, ਜੇ ਉਹਦਾ ਮਨ ਹਰੀ ਦੇ ਨਾਮ ਦੇ ਵਿੱਚ ਭਿੱਜਾ ਹੋਇਆ ਹੈ। ਸੋ ਸਾਧ ਸੰਗਤ, ਇਹ ਕੁਝ ਸ਼ਬਦ ਜਿਹੜੇ ਸਨ, ਉਹ ਆਪਾਂ ਸ਼ਬਦਕੋਸ਼ ਵਿੱਚੋਂ ਲਏ ਨੇ ਔਰ ਇਹਨਾਂ ਪੰਕਤੀਆਂ ਦੇ ਨਾਲ ਆਪਾਂ ਇਹਦੀ ਵਿਚਾਰ ਕੀਤੀ ਹੈ। ਆਸ ਹੈ ਕਿ ਆਪ ਜੀ ਨੂੰ ਇਹ ਵਿਚਾਰ ਜਿਹੜੀ ਆ ਉਹ ਅੱਛੀ ਲੱਗੀ ਹੋਵੇਗੀ। ਸੋ ਅਗਲੇ ਵਿਸ਼ੇ ਨਾਲ ਫਿਰ ਆਪਾਂ ਮਿਲਾਂਗੇ। ਇੰਨੀ ਵਿਚਾਰ ਜਿਹੜੀ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।